ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana TV ਵਾਸਤੇ। ਅੱਜ ਸਾਡੇ ਭਾਰਤ ਵਿੱਚ ਲੋਕ ਸਭਾ ਦੀਆਂ ਸੱਤਵੇਂ ਗੇੜ ਦੀਆਂ ਚੋਣਾਂ ਚੱਲ ਰਹੀਆਂ ਹਨ, ਯਾਨੀ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਬਣਾਉਣ ਵਾਸਤੇ ਲੋਕ ਆਪਣੀ ਵੋਟਾਂ ਦੀ ਤਾਕਤ ਦਿਖਾ ਰਹੇ। ਕਈ ਬੂਥਾਂ ਦਾ ਦੌਰਾ ਕੀਤਾ ਗਿਆ ਸਾਡੇ ਇਸ ਪੱਤਰਕਾਰ ਦੁਆਰਾ ਤੇ ਨਾਲ ਹੀ ਲੋਕਾਂ ਦੇ ਵਿਚਾਰ ਲਏ ਗਏ ਤੇ ਕੁਝ ਨੇਤਾ ਲੋਕ ਵੀ ਇੱਕ ਦੂਸਰੇ ਦੇ ਖਿਲਾਫ ਹੁੰਦੇ ਨਜ਼ਰ ਆਏ। ਪੇਸ਼ ਹੈ ਇਸ ਦੀ ਇੱਕ ਰਿਪੋਰਟ, ਪੇਸ਼ਕਰਤਾ ਪ੍ਰਦੀਪ ਸ਼ਰਮਾ, Nawan Zamana TV ਵਾਸਤੇ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਪਹਿਲੀ ਵਾਰੀ ਵੋਟ ਪਾਈ ਹੈ, ਉਹਨਾਂ ਦੋ ਬੱਚਿਆਂ ਨੂੰ, ਹੁਣੇ ਜਿਹੜੇ ਵੋਟ ਪਾ ਕੇ ਨਿਕਲੇ ਨੇ, ਉਹਨਾਂ ਦੇ ਮਨ ਦੇ ਵਿੱਚ ਕੀ ਵਿਚਾਰ ਸਨ ਇਸ ਵੇਲੇ ਵੋਟ ਪਾਉਣ ਨੂੰ ਤੇ ਉਹਨਾਂ ਨਾਲ ਕੀ ਗੱਲਬਾਤ ਕਰਦੇ ਹਾਂ, ਜਰਾ ਤੁਸੀਂ ਸੁਣੋ। ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਆਦਿੱਤਿਆ।
ਆਦਿੱਤਿਆ, ਤੁਸੀਂ ਪਹਿਲੀ ਵਾਰੀ ਵੋਟ ਪਾਈ ਹੈ ਤੇ ਤੁਹਾਡੇ ਮਨ ਦੇ ਵਿੱਚ ਕੀ ਭਾਵ ਸੀ?
ਪਹਿਲਾਂ ਤਾਂ ਥੋੜੀ ਨਰਵਸਨੈਸ ਸੀਗੀ, ਵੋਟ ਕਿਹਨੂੰ ਪਾਈਏ, ਕਿਹੜੀ ਸਰਕਾਰ ਲੈ ਕੇ ਆਈਏ।
ਹਾਂਜੀ ਹਾਂਜੀ।
ਪਰ ਥੋੜਾ ਉਧਰ ਜਾ ਕੇ ਕੌਨਫੀਡੈਂਸ ਆਇਆ, ਪਤਾ ਲੱਗਾ ਵੋਟ ਕੀਤੀ।
ਮੈਂ ਇਹ ਨਹੀਂ ਪੁੱਛਾਂਗਾ ਕਿ ਤੁਸੀਂ ਕਿਸ ਨੂੰ ਵੋਟ ਪਾਈ, ਪਰ ਇਹ ਜ਼ਰੂਰ ਹੈ ਕਿ ਚਲੋ ਕੌਨਫੀਡੈਂਸ ਆਇਆ ਔਰ ਕਿੰਨੀ ਕੁ ਖੁਸ਼ੀ ਮਨ 'ਚ?
ਖੁਸ਼ੀ ਤਾਂ ਬਹੁਤ ਹੈਗੀ ਹੈ ਜੀ।
ਚਲੋ, ਬਹੁਤ ਵਧੀਆ, ਗੁੱਡ ਵਿਸ਼ੇਸ। ਤੁਹਾਡਾ ਕੀ ਸ਼ੁਭ ਨਾਮ? ਹਾਂਜੀ।
ਅਰਸ਼ਦੀਪ ਸਿੰਘ ਹੈ ਜੀ।
ਅੱਛਾ ਜੀ, ਤੇ ਤੁਸੀਂ ਪਹਿਲੀ ਵਾਰੀ ਵੋਟ ਪਾਈ?
ਹਾਂਜੀ।
ਸਰਟੀਫਿਕੇਟ ਵੀ ਤੁਹਾਨੂੰ ਮਿਲਿਆ?
ਹਾਂਜੀ।
ਤੇ ਕੀ ਭਾਵ ਨੇ ਮਨ ਦੇ ਵਿੱਚ ਵੋਟ ਪਾਉਣ 'ਚ?
ਪਹਿਲਾਂ ਥੋੜੀ ਨਰਵਸਨੈਸ ਸੀਗੀ, ਪਰ ਜਦੋਂ ਮਤਲਬ ਵੋਟ ਪਾਈ ਤਾਂ ਫਿਰ ਮਤਲਬ ਵਧੀਆ ਲੱਗਣ ਲੱਗ ਪਿਆ।
ਹਾਂ, ਤੁਹਾਨੂੰ ਲੱਗਦਾ ਕਿ ਜਿਹੜੀ ਦੇਸ਼ ਦੀ ਜਿਹੜੀ ਮੁੱਖ ਚੋਣ ਹੈ, ਉਹਦੇ ਵਿੱਚ ਤੁਸੀਂ ਹਿੱਸਾ ਲੈ ਕੇ ਪਹਿਲੀ ਵਾਰੀ ਵੋਟ ਪਾਈ ਹੈ ਤੇ ਤੁਸੀਂ ਉਹਦੇ ਭਾਗੀਦਾਰ ਬਣੇ ਹੋ। ਚਲੋ, ਬਹੁਤ ਬਹੁਤ ਮੁਬਾਰਕਬਾਦ, ਰਾਜੀ ਰਹੋ, ਖੁਸ਼ ਰਹੋ। ਇਹ ਸਨ ਦੋ ਬੱਚੇ ਜਿਨ੍ਹਾਂ ਨੇ ਪਹਿਲੀ ਵਾਰੀ ਵੋਟ ਪਾਈ ਔਰ ਉਹਨਾਂ ਦੇ ਭਾਵ ਨੇ। ਔਰ ਸਾਰਿਆਂ ਨੂੰ ਅਪੀਲ ਕਰਦੇ ਜਿਹੜੇ ਹਾਲੇ ਤੱਕ ਵੋਟ ਪਾਉਣ ਨਹੀਂ ਨਿਕਲੇ, ਕਿਰਪਾ ਕਰਕੇ ਵੋਟ ਜ਼ਰੂਰ ਪਾਉਣ ਆਓ ਅਤੇ ਦੇਸ਼ ਦੇ ਵਿੱਚ ਸਰਕਾਰ 'ਚ ਭਾਗੀਦਾਰੀ ਆਪਣੀ ਸਾਬਤ ਕਰੋ। ਧੰਨਵਾਦ। ਨਮਸਕਾਰ।
ਨਮਸਕਾਰ ਜੀ।
ਤੁਹਾਡਾ ਕੀ ਸ਼ੁਭ ਨਾਮ ਹੈ?
ਮੀਨਾ ਜੀ।
ਅੱਛਾ, ਤੁਸੀਂ ਵੋਟ ਪਾ ਕੇ ਆਏ ਹੋ ਔਰ ਇਹ ਮਾਡਲ ਬੂਥ ਹੈ।
ਹਾਂਜੀ।
ਤੇ ਤੁਹਾਨੂੰ ਕਿਵੇਂ ਲੱਗਿਆ? ਔਰ ਤੁਹਾਡੇ, ਮੈਂ ਨਹੀਂ ਪੁੱਛਾਂਗਾ ਤੁਸੀਂ ਕਿਹਨੂੰ ਵੋਟ ਪਾਈ, ਨਾ ਹੀ ਤੁਸੀਂ ਦੱਸੋ।
ਹਾਂਜੀ।
ਪਰ ਇਹ ਜ਼ਰੂਰ ਪੁੱਛਾਂਗਾ ਕਿ ਤੁਹਾਡੇ ਲੀਡਰਾਂ ਦੇ ਲੱਛੇਦਾਰ ਭਾਸ਼ਣ ਔਰ ਵਾਅਦੇ ਸੁਣਨ ਤੋਂ ਬਾਅਦ ਤੁਹਾਡੇ ਵੋਟ ਪਾਉਣ ਵੇਲੇ ਤੁਹਾਡੇ ਮਨ 'ਚ ਕੀ ਮੁੱਦੇ ਜ਼ਿਆਦਾ ਰਹੇ ਦਿਮਾਗ 'ਚ?
ਮੁੱਦੇ ਤਾਂ ਜੀ ਜੋ ਸਾਨੂੰ ਉਹਨਾਂ ਨੇ ਕਿਹਾ ਹੈ ਰਾਜਾ ਵੜਿੰਗ ਜੀ ਨੇ, ਜੋ ਉਹੀ ਮੁੱਦੇ ਝਾੜੂ ਸਾਹਿਬ ਜੀ ਨੇ ਵੀ ਉਹੀ ਕਿਹਾ।
ਅੱਛਾ।
ਤੇ ਸਾਨੂੰ ਉਹਨਾਂ ਨਾਲ ਪੂਰਾ ਸਹਿਯੋਗ ਹੈ, ਜਿਹੜਾ ਮਰਜ਼ੀ ਜਿੱਤੇ, ਸਾਡੇ ਲਈ ਤਾਂ ਉਹ ਦੋਨੋਂ ਹੀ ਬਹੁਤ ਵਧੀਆ ਨੇ।
ਦੋਨੋਂ ਹੀ ਬਹੁਤ ਵਧੀਆ ਨੇ। ਔਰ ਨਹੀਂ, ਤੁਹਾਨੂੰ ਲੱਗਦਾ ਕਿ ਮਹਿੰਗਾਈ ਦਾ ਮੁੱਦਾ ਹੈ ਕੋਈ?
ਮਹਿੰਗਾਈ ਦਾ ਮੁੱਦਾ ਹੈ, ਸਿਲੰਡਰ ਬਹੁਤ ਮਹਿੰਗਾ ਹੋ ਗਿਆ, ਮੋਦੀ ਜੀ ਨੇ ਸਿਲੰਡਰ ਬਹੁਤ ਮਹਿੰਗਾ ਕਰਤਾ।
ਹਾਂ, ਕਿਉਂਕਿ ਸਭ ਤੋਂ ਵੱਡਾ ਬੇਸ ਤੇ ਰਸੋਈ ਤੋਂ ਹੀ ਸ਼ੁਰੂ ਹੁੰਦਾ ਹੈ।
ਸ਼ੁਰੂ ਹੁੰਦਾ ਹੈ ਜੀ।
ਹਾਂਜੀ, ਔਰ ਜਿਨ੍ਹਾਂ ਨੇ ਬੱਚੀਆਂ ਵਿਆਹਣੀਆਂ, ਉਹਨਾਂ ਦੇਖ ਲਓ, 75,000 ਰੁਪਏ ਸੋਨਾ ਹੋ ਗਿਆ, ਗਰੀਬ ਆਦਮੀ ਕਿੱਥੇ ਜਾਏ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਤੇ ਤੁਹਾਨੂੰ ਇੱਥੇ ਜਿਹੜਾ ਇੰਤਜ਼ਾਮ ਕੀਤਾ ਗਿਆ, ਤੁਸੀਂ ਉਹਦੇ ਤੋਂ ਸੈਟੀਸਫਾਈਡ ਹੋ?
ਬਹੁਤ ਵਧੀਆ ਜੀ।
ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ, thank you.
ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਕੀ ਸ਼ੁਭ ਨਾਮ ਤੁਹਾਡਾ?
ਰਜਿੰਦਰ ਗਾਬਾ ਜੀ।
ਗਾਬਾ ਸਾਹਿਬ, ਲੀਡਰਾਂ ਦੇ ਝੂਠੇ ਸੱਚੇ ਲੱਛੇਦਾਰ ਵਾਅਦੇ ਸੁਣਨ ਤੋਂ ਬਾਅਦ ਤੁਸੀਂ ਵੋਟ ਪਾਈ ਹੈ।
ਹਾਂਜੀ।
ਤੇ ਤੁਹਾਡੇ ਦਿਮਾਗ 'ਚ, ਮੈਂ ਨਹੀਂ ਪੁੱਛਾਂਗਾ ਤੁਸੀਂ ਕਿਹਨੂੰ ਵੋਟ ਪਾਈ, ਨਾ ਹੀ ਤੁਸੀਂ ਦੱਸਣਾ, ਪਰ ਇੰਨਾ ਜ਼ਰੂਰ ਪੁੱਛਾਂਗਾ ਕਿ ਇੰਨੇ ਭਾਸ਼ਣਬਾਜ਼ੀ ਸੁਣਨ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਵੋਟ ਪਾਉਣ ਵੇਲੇ ਕੀ ਮੁੱਦੇ ਰਹੇ?
ਮੁੱਦੇ ਇਹ 10 ਸਾਲਾਂ ਦੇ ਵਿੱਚ ਅਸੀਂ ਦੇਖਿਆ ਜੀ, ਅਸੀਂ ਪੁਰਾਣੇ ਕਾਂਗਰਸੀ ਹੈ।
ਅੱਛਾ ਜੀ।
ਤੇ ਕਾਂਗਰਸ ਨੂੰ ਵੋਟ ਪਾਉਂਦੇ ਰਹੇ ਅਸੀਂ ਅੱਗੇ।
ਜੀ, ਜੀ।
ਪਰ ਹੁਣ ਇਹ 10 ਸਾਲਾਂ 'ਚ ਦੇਖਿਆ ਹੈ ਕਿ ਜੋ ਵਿਕਾਸ ਦੇ ਨਜ਼ਰ ਆਇਆ ਹੈ, ਜ਼ਰੂਰੀ ਨਹੀਂ ਹੈ ਕਿ ਅਸੀਂ ਇੱਕ ਇੱਕ ਲੈਵਲ ਤੇ ਕਹਿੰਦੇ ਹਾਂ ਕਿ ਸਾਡੇ ਕੋਲ ਇੱਥੇ ਵਪਾਰੀ ਲੈਵਲ ਤੇ ਵਪਾਰ ਨੂੰ ਥੋੜ੍ਹਾ ਨੁਕਸਾਨ ਹੋਇਆ ਹੈ।
ਹਾਂਜੀ। ਹਾਂ।
ਗਿਣਦੇ ਵੀ ਅਸੀਂ ਨੁਕਸਾਨ ਹੈਗਾ ਹੈ, ਵਪਾਰੀ ਤੌਰ ਤੇ ਅਸੀਂ ਨੁਕਸਾਨ ਗਿਣਦੇ ਹਾਂ।
ਜੀ, ਜੀ।
ਪਰ ਇੱਕ ਜਿਹੜਾ ਆਲ ਓਵਰ ਦੇਸ਼ ਦੇਖੀਏ ਜਾਂ ਸਮਾਜ ਦੇ ਵੇਖੀਏ ਜਾਂ ਆਪਣੇ ਇੰਟਰਨੈਸ਼ਨਲ ਲੈਵਲ ਤੇ ਵੇਖੀਏ, ਤੇ ਸਾਨੂੰ ਕੋਈ ਨਾ ਕੋਈ ਉਹਦੇ 'ਚ ਵਾਧਾ ਹੀ ਨਜ਼ਰ ਆ ਰਿਹਾ।
ਹਾਂਜੀ। ਅੱਛਾ ਜੀ।
ਇਸ ਕਰਕੇ ਮਜ਼ਬੂਤ ਸਰਕਾਰ ਨੂੰ ਵੋਟ ਪਾਉਣ ਦੀ
ਬਹੁਤ ਖੂਬ, ਬਹੁਤ ਖੂਬ।
ਇਸ ਕਰਕੇ ਰਲੀ ਮਿਲੀ ਸਰਕਾਰ ਨੂੰ ਅਸੀਂ ਇੱਛਾ ਨਹੀਂ ਹੋਈ ਹੈ ਸਾਨੂੰ।
ਨਹੀਂ, ਤੁਸੀਂ ਵੋਟ ਪਾਈ, ਇਹੀ ਬਹੁਤ ਵੱਡੀ ਗੱਲ ਹੈ ਜੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।